ਇੱਧਰ ਨੂੰ ਕਰ ਲੈ ਸ਼ਾਨ, ਏਦਾਂ ਕਰਕੇ
ਫੋਟੋ ਖਿਚਾ ਲਓ।
ਇੱਧਰ
ਖਿੱਚ ਖਿੱਚ।
ਚੱਲ
<laughs>
ਤੇਰਾ ਮਿੱਠਾ।
ਮਿੱਠਾ ਵੀ ਖਿਲਾ।
ਮਾਂ ਦਾ ਤਾਂ
ਸਾਰੇ ਉਹੀ ਕਹਿੰਦੇ ਚੱਲ ਇਹਨਾਂ ਦਾ
ਖਾ ਲਓ ਹੈ ਨੱਕ ਤਾਂ ਖਾ ਲਾ।
ਚਲੋ ਇਹ ਚਲੋ
ਗੌਰ ਸਿਮਰਨ ਵੀ ਕੱਲ ਵੰਡ ਗਈ ਅਸੀਂ, ਹੁਣ ਅੱਜ ਆਈ ਆ। ਤੋਂ ਆਈ ਆ, ਲੇਟ ਹੋ ਗਈ।
ਇੱਥੇ ਆ ਜਾ, ਬਣਾ ਲੈ ਫੋਟੋ।
ਹੈ।
ਕਦੀ ਉਧਰ ਘਰ ਅਸੀਂ ਕਦੇ ਪਹਿਲਾਂ ਬੰਨੀ ਆ ਰੱਖੜੀ, ਤਾਂ ਕਿਸੇ ਨੇ ਵੀ ਨਹੀਂ ਬੰਨੀ।
ਇੱਧਰ ਨੂੰ ਤੇਰੀ ਵੀ ਫੋਟੋ ਬਣ ਜਾਊਗੀ।
ਆ ਜਾਓ, ਦੇਖਿਓ ਇੱਧਰ ਨੂੰ ਮਾੜਾ ਜਿਹਾ। ਚਲੋ ਸ਼ਾਨ, ਉਧਰ ਹੋ ਜਾ ਤੂੰ, ਉਧਰ ਹੋ ਜਾ ਤੂੰ, ਮਾੜਾ ਜਿਹਾ ਲਾਗੇ ਨੂੰ ਹੋ ਜਾ ਤੂੰ, ਉਧਰ ਬਹਿ ਜਾ ਜੱਸੇ ਮੇਰੇ ਕੋਲ।
ਇੱਧਰ ਆ ਕੇ ਖਿੱਚ।
ਓਏ ਖੜ ਜਾ ਬਈ ਇੱਕ ਮਿੰਟ, ਮੈਨੂੰ ਆ ਫੋਟੋਗ੍ਰਾਫਰ ਨੂੰ ਆਲਣ ਦਵੇ, ਫੋਟੋਗ੍ਰਾਫਰ ਨੂੰ,
ਆ ਦੇ।
ਫੋਟੋਗ੍ਰਾਫਰ ਨੂੰ ਆਉਣ ਦੇ, ਫੋਟੋਗ੍ਰਾਫਰ ਨੂੰ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਚਲੋ ਏ
ਆ ਦੇ।
ਆ ਰੱਖ ਰੱਖ ਰੱਖ, ਹੱਥ ਤੇ ਰੱਖ।
ਇੱਧਰ ਆ।
ਇੱਧਰ ਨੂੰ ਦੇਖੋ, ਇੱਧਰ ਨੂੰ, ਇੱਧਰ ਨੂੰ। ਓਏ ਆ ਦੇਖਾ ਏ। ਚਲੋ ਜੀ, ਬੰਦ ਹੋ।
ਬੰਦੇ ਹੁਣ। ਆਉਂਦੀ ਨਹੀਂ ਬੰਨਣੀ ਹਲੇ ਤਾਂ ਇਹਨੂੰ।
ਆਉਂਦੀ ਨਹੀਂ ਹੈ ਭੈਣ ਜੀ ਨੂੰ ਬੰਨਣੀ ਨਹੀਂ ਆਉਂਦੀ ਹੈ।
ਹੁਣ ਦੇਖਦੀ ਆ।
ਉਹ ਪਤਾ ਨਹੀਂ ਤੋਂ ਆਪ ਸੀਗੀ ਤੂੰ ਮੈਂ
ਚੀਜੀ ਦੇ ਦੇ ਭਾ ਨੂੰ।
ਆਹੋ ਆਹੋ, ਚੀਜੀ ਵੀ ਖਿਲਾ ਦੇ ਭਾ ਨੂੰ।
ਗੁੱਡੇ ਵਾਲੀ।
ਭਾ ਨੂੰ ਚੀਜੀ ਦੇ ਦੇ।
ਇੱਧਰ ਦੇਖ ਲੈ, ਖਲਾ ਇੱਧਰ ਨੂੰ ਦੇਖੋ, ਇੱਧਰ
ਆ ਇੱਧਰ ਦੇਖੋ ਇਹਨੂੰ ਫੋਟੋ।
ਆ ਪਾ ਦੇ।
ਜਸਪ੍ਰੀਤ ਤੂੰ ਵੀ ਦੇ।
ਇੱਧਰ ਦੇਖੋ।
ਮੈਂ ਤੈਨੂੰ
ਚੱਲ ਲਾ ਦੇ ਚਰਾੜੇ, ਤੂੰ ਲਾ ਦੇ ਮੂੰਹ ਨੂੰ।
ਪਾ ਦੇ ਪਾ ਦੇ ਪਾ ਦੇ
ਏ
ਭਾ ਨੂੰ ਦੇ ਦੇ, ਉਹਨੂੰ ਦੇ ਦੇ, ਉਹਦੇ ਮੂੰਹ 'ਚ ਪਾ ਦੇ।
ਪਾ ਦੇ ਪਾ ਦੇ ਮੂੰਹ 'ਚ ਪਾ ਦੇ।
ਏ
ਏ
ਇਹ ਲੈ ਕਿੰਨੀ ਸੋਹਣੀ ਆ ਗਈ।
ਚਲੋ ਜੀ। ਓ ਬਰਾਵਾ ਬਰਾਵਾ ਬਰਾਵਾ
ਦੀਪੇ ਦੀ ਨੂੰ
ਬਰਾਵਾ।
ਸੈਫਟ ਆ ਦੇ।
ਇਹਨੂੰ ਦੇਖੀ ਦੀਪੇ। ਏ ਚਲੋ
ਮਿਠਾਈ ਦੇ ਦੇ ਬਾਕੀ ਸਾਰਿਆਂ ਨੂੰ
ਸਾਰਿਆਂ ਨੂੰ ਖਿਲਾ ਦੇ ਮਠਿਆਈਆਂ।
ਲਾ ਦੇ, ਬਾਕੀ ਸਾਰਿਆਂ ਨੂੰ ਮਿਠਾਈ।
ਲੈ ਫੜਾ।
ਓ
ਡੱਬਾ ਅਰੇ ਤੂੰ ਇਦਾਂ ਨਹੀਂ ਪਾਉਣੀ ਹੈਗੀ।
ਹੈ
ਓਏ ਆਹ ਵਿੱਚ ਸ਼ਰਗੁਣ ਵੀ ਆ ਉਹ ਦੇ। ਕਿਆ ਖੋਲ ਦੇ ਹੌਲੀ ਹੌਲੀ ਇੱਥੇ।
ਅਵਨੀਤ, ਉਹ ਸੰਦੀਪ।
ਮੈਂ ਖੋਲ ਕੇ ਰੱਖ ਲਵਾਂ ਏਦਾਂ।
ਭੂਆ ਆਪਣੀ ਕੱਢਦੀ।
ਹੋਰ ਮੈਂ ਖੋਲ ਕੇ ਰੱਖ ਲਵਾਂ।
ਉਹ ਵੀ ਅੱਜ ਰੱਖੜੀ ਦਾ ਤਿਉਹਾਰ ਹੈ, ਰੱਖੜੀ ਬੰਨ੍ਹਣ ਦੀਆਂ ਤਿਆਰੀਆਂ ਹੋ ਰਹੀਆਂ। ਆ ਜਿਹੜੀਆਂ ਰੱਖੜੀਆਂ ਇੰਡੀਆ ਤੋਂ ਆਈਆਂ ਹੋਈਆਂ, ਇੰਗਲੈਂਡ ਤੋਂ ਆਈਆਂ ਹੋਈਆਂ,
ਸ਼ਾਨ ਤਾਂ ਇੰਨਾ ਸੌਫਟ ਆ।
ਹੈਂ?
ਅਮਰੀਕਾ ਤੋਂ ਆਈਆਂ ਹੋਈਆਂ, ਆਸਟ੍ਰੇਲੀਆ ਤੋਂ ਆਈਆਂ ਹੋਈਆਂ।
ਇੰਗਲੈਂਡ ਤੋਂ, ਇੰਗਲੈਂਡ ਉਹਨਾਂ ਨੇ ਸਾਰੀਆਂ ਕਲੋਨੀਆਂ ਲੈ ਕੇ
ਆ ਭੂਆ ਭੂਆ ਮਠਿਆਈ ਲੈ ਕੇ ਆਈ ਆ ਡੱਬਾ।
ਕਹਿੰਦੀ ਹੋਣੀ ਜਿਹੜੀ ਪਸੰਦ ਕਰ ਲਓ।
ਆਹੋ, ਜਿਹੜੇ ਰੰਗ ਕਲਰ ਦੀ ਖਾਣੀ ਆ ਉਹੀ ਖਾ ਲਵੇ।
ਉਹ ਖਾ
ਜਿਹੜੀ ਜਿਹੜੀ
ਹੂੰ ਲਓ ਬਈ ਬਣਾਓ।
ਇਸ ਰੱਖੜੀਆਂ ਉਹਨਾਂ ਨੇ ਭੇਜਤੀਆਂ, ਭੂਆ ਮਠਿਆਈ ਸਾਰੀਆਂ ਦੀ ਲੈ ਆਈ ਵੀ ਜਿੱਦਾਂ ਜਿੱਦਾਂ।
ਹੋਰ
ਰਾਜੀ ਖੁਸ਼ੀ ਰਹੇ, ਵੱਡੀਆਂ ਵੱਡੀਆਂ ਉਮਰਾਂ ਹੋਣ।
ਆ ਲਓ ਬਈ ਛਾ
ਦੱਸ ਮੈਂ ਕਿ ਢਿੱਲੀ ਰੱਖਾਂ।
ਸੈੱਟ ਬਾਅਦ ਚ ਕਰਦਾ।
ਰੰਗ ਦੋ ਰੰਗ ਦੋ ਰੰਗਾਂ ਦਾ।
ਦੋ ਰੰਗਾਂ ਦੇ ਦੋ। ਚਲੋ ਇਹ ਇੱਕ ਮਿੰਟ ਇੱਦਾਂ ਰੱਖਿਓ। ਚਲੋ ਇਹ ਚਲੋ ਆ ਲਓ ਵੀ, ਰੱਖੜੀਆਂ ਵੱਜ ਰਹੀਆਂ।
ਸਾਨੇ ਸਾਨੇ ਸਵਾਦ ਸੀ।
ਚਲੋ।
ਨਾਰੀਅਲ ਬਰਫੀ।
ਰੰਗ ਬਰੰਗਾ।
ਨਾਰੀਅਲ ਵਾਲੀ ਤੇ ਮਿਰਚ ਵਾਲੀ ਆ, ਹਰੀ ਮਿਰਚ ਵਾਲੀ।
ਹਰੀ ਮਿਰਚ।
ਹਾਂਜੀ।
ਇਹ ਹੈਗੀ ਸਰਗੁਣ ਵਾਲੀ। ਸਾਰੀਆਂ ਬੰਦਾ, ਸਰਗੁਣ ਵਾਲੀ, ਰਵਨੀਤ ਵਾਲੀ, ਭੂਆ ਵਾਲੀ, ਕਿੰਦਰ ਵਾਲੀ, ਜਿਹੜੀ ਕਿੰਦਰ ਵਾਲੀ, ਸਾਰੀਆਂ ਬੰਦ।
ਆ ਭੂਆ ਦੀ ਆ।
ਇਹ ਭੂਆ ਵਾਲੀ ਆ। ਚਲ।
ਯਾਰ ਤਾਂ
ਇੱਧਰ ਦੇਖਿਓ, ਇੱਧਰ।
ਰੱਖ ਕੇ ਠੀਕ ਕਰ।
ਚਲੋ।
ਇਹ ਮੈਂ ਤੇ ਕੋ ਖੇਡ।
ਹਲੇ ਇੰਨੀਆਂ ਰੱਖੜੀਆਂ ਪਈਆਂ ਬੰਨਣੇ ਵਾਲੀਆਂ। ਆਹੋ, ਸਾਰੀਆਂ ਬੰਨਣੀਆਂ।
ਜਦੋਂ ਪ੍ਰੈਕਟੀਕਲ ਹੁੰਦਾ ਸੀ, ਫੇਲ ਹੋ ਜਾਂਦੇ ਸੀ। ਕਾਰਨ ਪੁਰਾਣੇ ਕਾਨੂੰਨ ਬਣੇ ਹੋਏ ਆ, ਕਿਸੇ ਨੇ ਦੇਖੇ ਹੈ ਨਹੀਂ। ਸੱਠ ਕਿਲੋ ਦੀ ਬੋਰੀ ਜਿਹੜੀ ਹੈ, ਸੱਠ ਕਿਲੋ ਵਜ਼ਨ ਦੀ ਬੋਰੀ ਚੱਕ ਕੇ ਮੁੰਡੇ ਨੇ ਵੀ ਭੱਜਣਾ ਇੱਕ ਕਿਲੋਮੀਟਰ, ਕੁੜੀ ਨੇ ਵੀ ਭੱਜਣਾ।
ਸੋਹਣੀਆਂ ਨੇ।
ਹਾਂ, ਡੱਬੀ ਨਹੀਂ ਸੀ।
ਹਾਂ ਹਾਂ
ਮੂੰਹ ਇੱਧਰ ਨੂੰ ਕਰਕੇ।
ਉਹ ਇਹਦੀ ਬਣਾ ਕਿੰਨੀ ਸੋਹਣੀ।
ਵਿੱਚ ਟਾਸ਼ ਵੀ ਪਿਆ। ਮੰਮਾ, ਟਾਸ਼ ਟਾਸ਼ ਵੀ ਪਿਆ।
ਤਾਸ਼ ਦਾ ਕੋਈ ਗੱਲ ਨਹੀਂ।
ਇੱਥੇ ਵਿੱਚ ਹੀ ਫੋਟੋ ਖਿੱਚਦੇ ਆ।
ਕੋਈ ਸੱਜੇ ਖੱਬੇ ਦਾ ਹੀ ਫਰਕ ਹੁੰਦਾ।
ਭਾਬੀ ਨੂੰ ਪਤਾ ਹੋਊਗਾ।
ਮੈਂ ਕਿਹਾ ਇੱਦਾਂ ਥੋੜਾ ਹੁੰਦਾ ਵੀ ਇੱਧਰ ਬੰਨਣੀ ਹੈ, ਇੱਧਰ ਬੰਨਣੀ, ਇੱਧਰ ਬਣਦੀ।
ਸਰਗੁਣ ਵਾਲੀ ਇਹਦੇ ਉਹ ਕੱਲ ਬੰਨਣੀ ਆ।
ਹੈ।
ਸਰਗੁਣ ਵਾਲੀਆਂ ਤੇ ਦੂਜੀਆਂ।
ਨਹੀਂ ਖਿੱਚਦੇ ਆ।
ਰੇਅਰੈਸਟ ਆਫ ਰੇਅਰ ਹੋ ਜੇ
ਪਹਿਲੀ ਫੋਟੋ ਦੂਜਾ ਕਰਾ।
ਲੈ ਜਾਂਦਾ ਉੱਥੇ ਬਾਲਕੋਨੀ।
ਕੋਲ ਨੂੰ ਹੋ।
ਹੂੰ, ਸਹੀ ਆ।
ਸਮਾਈਲ
ਸਮਾਈਲ ਵੀ ਕਰੋ ਪੁੱਤ, ਉਹ ਤਾਂ ਬਸ ਹਾਂ।
ਨੋ ਹੱਸਣਾ ਆ। ਦੀ ਤਾਂ ਮਾਰ।
ਆਹੋ, ਬਾਅਦ ਚ ਫਿਰ ਕਦੀ ਬੰਦ।
ਇਹ ਗਾਹਾਂ ਤੋਂ ਜੇ ਪੈਸੇ ਲੈਣੇ ਤਾਂ ਗੰਢ ਦੀ ਨਹੀਂ ਸਿਰ ਕੇ ਆਓ ਜੇ।
ਆਹੋ। ਹੁਣ ਅੱਧੇ ਮਿਲਣੇ ਆ।
ਕਿਉਂ ਵੀ?
ਸਾਡੇ ਨਾਲ ਆਇਆ, ਸਾਡੇ ਨਾਲ ਦੀ ਗੱਲ ਨਹੀਂ ਕਰਦਾ।
ਲੈ।